ਮੈਂ ਮਾਣਕ ਜੀ ਨਾਲ ਗਾਇਆ ਹੈ।
ਜੀ।
ਸਾਡੇ ਫੈਮਿਲੀ ਰਿਲੇਸ਼ਨ ਸੀਗੇ, ਅਸੀਂ ਬਹੁਤ ਵਧੀਆ ਗਾਇਆ ਤੇ ਐਨ ਬਿਲ ਫੈਮਿਲੀ ਵਾਂਗੂ ਰਹੇ ਆ। ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਅਸੀਂ ਤਾਂ ਜਿੱਥੇ ਨਮਕ ਖਾਧਾ, ਉਹਦਾ ਹੱਕ ਅਦਾ ਕੀਤਾ ਤੇ ਕਰਨਾ।
ਜੀ ਜੀ।
ਹੁਣ ਤੱਕ ਸਾਡੇ ਫੈਮਿਲੀ ਰਿਲੇਸ਼ਨ ਚੱਲ ਰਹੇ ਆ, ਮੇਰੇ ਦੁੱਖ ਸੁੱਖ 'ਚ ਵੀ ਖੜਦੇ ਆ ਉਹ। ਹਾਂਜੀ।
ਤੇ ਭੈਣ ਜੀ, ਜਿਹੜੇ ਹੋਰ ਵੀ ਕਲਾਕਾਰ ਹਿੱਟ, ਸ਼ਿੰਦਾ ਜੀ ਨਾਲ ਕਾਫੀ ਤੁਸੀਂ ਪ੍ਰੋਗਰਾਮ ਵੀ ਲਾਏ, ਰਿਕਾਰਡਿੰਗ ਵੀ ਹੋਈ ਹੈ ਨਾ ਤੁਹਾਡੀ?
ਹਾਂਜੀ ਹਾਂਜੀ।
ਰਮਲਾ ਜੀ ਨਾਲ ਵੀ ਹੋਈ।
ਹਾਂਜੀ ਹਾਂਜੀ।
ਤੇ ਕੀ ਤੁਹਾਨੂੰ ਕੋਈ ਇਹੋ ਜਿਹਾ ਐਕਸਪੀਰੀਅੰਸ ਹੋਇਆ ਜਿਵੇਂ ਦਾ ਉਹ ਗਾਇਕਾ ਕਹਿ ਰਹੀ ਹੈ ਕਿ ਕਲਾਕਾਰ ਤੰਗ ਕਰਦੇ ਆ ਜਾਂ ਉਹ ਹੁੰਦਾ ਜਾਂ ਇਹ ਹੁੰਦਾ ਕਦੀ ਕਦੀ?
ਇਹ ਤਾਂ ਮੈਨੂੰ ਨਹੀਂ ਪਤਾ ਵੀ ਉਹ ਕੌਣ ਨੇ ਤੇ ਕੌਣ ਨਹੀਂ।
ਠੀਕ ਹੈ।
ਲੇਕਿਨ ਮੈਂ ਇਹ ਕਹਿੰਦੀ ਕਿ ਅਸੀਂ ਛਿੰਦਾ ਜੀ ਨਾਲ ਵੀ ਗਾਇਆ, ਉਹਨਾਂ ਨਾਲ ਵੀ ਬਹੁਤ ਵਧੀਆ ਰਿਲੇਸ਼ਨ ਸੀਗੇ।
ਜੀ।
ਸਾਡੀ ਭਾਬੀ ਲੱਗਦੇ ਸੀ ਉਹ।
ਜੀ।
ਤੇ ਮੈਂ ਉਹਨਾਂ ਨੂੰ ਭਰਾ ਕਿਹਾ ਹੋਇਆ ਸੀ ਛਿੰਦਾ ਜੀ ਨੂੰ।
ਜੀ।
ਬਹੁਤ ਵਧੀਆ ਰਿਲੇਸ਼ਨ ਸੀਗੇ, ਕੋਈ ਮਾੜਾ ਨਹੀਂ ਬਿਲਕੁਲ, ਉਹ ਕੋਈ ਫੈਮਿਲੀ ਮਾੜੀ ਨਹੀਂ ਹੈਗੀ।
ਆਹੋ, ਰਮਲਾ ਜੀ ਨਾਲ। ਜੀ ਜੀ।
ਹਾਂ ਹਾਂ, ਦੀਦਾਰ ਸੰਧੂ।
ਸੰਧੂ ਸਾਹਿਬ ਨਾਲ ਤੁਹਾਡੇ ਹਿੱਟ ਗਾਣੇ ਘੱਗਰੇ ਦੇ, ਉਹਨਾਂ ਨਾਲ ਵੀ ਪ੍ਰੋਗਰਾਮ ਲਾਏ ਤੁਸੀਂ?
ਹਾਂਜੀ ਹਾਂਜੀ, ਉਹਨਾਂ ਨਾਲ ਤਾਂ ਇੱਕ ਇੱਕ ਹਫਤਾ, ਮੈਂ ਛੋਟੀ ਜੀ ਸੀਗੀ, ਜਿਵੇਂ ਜਗਮੋਹਨ, ਉਹਨਾਂ ਦੀ ਬੇਟੀ ਦੀਪਾ ਸੀਗੀ, ਤੇ ਅਸੀਂ ਉਹਨਾਂ ਦੇ ਨਾਲ, ਮਤਲਬ ਉਹਨਾਂ ਨੇ ਸਕੂਲ ਜਾਣਾ ਤੇ ਅਸੀਂ ਪ੍ਰੋਗਰਾਮ ਕਰਕੇ ਉੱਥੇ ਚਲ ਜਾਣਾ ਉਹਨਾਂ ਦੀ ਨਾ ਭਰੋਵਾਲ ਰਹਿਣਾ।
ਕਿੰਨੇ? ਹਾਂਜੀ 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 ਜੀ, ਉੱਥੇ ਭਰਵਾਲ ਰਹਿਣਾ।
ਉਹਨਾਂ ਦੀ ਮਿਸਿਜ ਸਾਗ ਬਣਾਉਂਦੀ ਸੀ ਤੇ ਮੱਕੀ ਦੀ ਰੋਟੀ, ਬਹੁਤ ਪਿਆਰ ਸੀ ਜੀ, ਬਹੁਤ ਪਿਆਰ।
ਜੀ। ਅਮਰਜੀਤ ਕੌਰ ਜੀ।
ਹਾਂ
ਤੋ ਦੇਖ ਲਓ ਜੀ, ਤਾਂ ਤੁਸੀਂ ਸੁਣ ਹੀ ਰਹੇ ਹੋ ਕਿ ਜਿਹੜਾ ਨਾ ਸਿਰਫ ਸੋਸ਼ਲ ਮੀਡੀਆ ਤੇ ਵਿਊ ਲੈਣ ਦੇ ਬਾਰੇ ਜਿਹੜੇ ਇਹੋ ਜਿਹੇ ਘਟੀਆ ਕੰਮ ਕਰਨੇ ਨੇ, ਇਹੋ ਜਿਹੇ ਪੱਤਰਕਾਰ ਨੇ ਤੇ ਉਹੋ ਜਿਹੇ ਇੰਟਰਵਿਊ ਦੇਣ ਵਾਲੇ ਸਾਡੇ ਗਾਇਕਾ ਜੀ ਨੇ, ਜਿਹੜੇ ਸਵਰਗਵਾਸੀ ਗਾਇਕਾਂ ਦੀ ਮਿੱਟੀ ਪੁੱਟਣੀ ਮਾੜੀ ਗੱਲ ਹੈ ਜੀ।
ਹਾਂ।
ਸੋ ਕੁੱਲ ਮਿਲਾ ਕੇ ਲਾਹਨਤ ਹੀ ਕਹਿ ਸਕਦੇ ਹਾਂ ਜੀ।
ਦੀਦਾਰ ਸੰਧੂ ਜੀ ਨਾਲ ਸੀਗਾ ਆਪਣਾ ਘੱਗਰੇ ਦੀ ਲਾਉਣ ਭਿੱਜ ਗਈ, ਛਿੰਦਾ ਜੀ ਨਾਲ ਘੁੰਡ ਚੱਕ ਮਾਰਦੇ ਸੂਟ ਗੋਰੀਏ, ਰਮਲਾ ਜੀ ਨਾਲ ਸੀਗਾ ਪੇਕਿਆਂ ਦਾ ਪਿੰਡ ਹੋਵੇ ਮਾਹੀ ਮੇਰਾ ਆਇਆ ਹੋਵੇ, ਤੇ ਮਾਣਕ ਭਾਜੀ ਨਾਲ ਵੀ ਸੁਪਰ ਹਿੱਟ ਗੀਤ ਸੀਗੇ ਯਾਰ ਦਾ ਚੌਥਾ ਗੇੜਾ।
ਹਾਂਜੀ, ਸਲੂਟ ਗੋਰੀਏ। ਜੀ ਜੀ। ਯਾਰ ਦਾ ਚੌਥਾ ਗੇੜਾ। ਜੀ ਜੀ, ਸਾਰੇ ਸੁਪਰ ਹਿੱਟ ਟਰੈਕ ਨੇ ਔਰ ਦੇਖੋ ਇਹਨਾਂ ਨੇ
ਹਾਂਜੀ ਹਾਂਜੀ। ਮੈਂ ਕਹਿੰਦੀ ਉਹਨਾਂ ਨੂੰ ਸਵਰਗ ਚ ਵਾਸਾ ਹੋਵੇ, ਰਮਲਾ ਜੀ, ਛਿੰਦਾ ਜੀ, ਮਾਣਕ ਜੀ, ਤੇ ਆਪਾਂ ਇਹੀ ਕਹਿੰਦੇ ਆ
ਮਤਲਬ
ਉਹਨਾਂ ਦੇ ਪਰਿਵਾਰ ਨੂੰ ਤੰਦਰੁਸਤੀ ਦੇਵੇ, ਬੇਟੇ ਨੂੰ ਸੁੱਖ ਸ਼ਾਂਤੀ ਦੇਵੇ ਤੇ ਬਿਲਕੁਲ ਠੀਕ ਆ ਬੇਟਾ ਹੁਣ।
ਚੜ੍ਹਦੀ ਕਲਾ ਹੋਵੇ।
ਹਾਂਜੀ, ਚੜ੍ਹਦੀ ਕਲਾ।
Thank you ਜੀ।